ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਮੈਂ ਤੁਹਾਨੂੰ ਆਲੂ ਅਤੇ ਬ੍ਰੈਡ ਦੇ ਨਾਲ ਬਹੁਤ ਹੀ ਟੇਸਟੀ ਪਕੌੜੇ ਆ ਜਿਹੜੇ ਉਹ ਤਿਆਰ ਕਰਕੇ ਦਿਖਾਉਂਗੀ। ਇਹ ਜਿਹੜੇ ਪਕੌੜੇ ਨੇ ਬਹੁਤ ਵਧੀਆ ਬਣਦੇ ਨੇ ਅਤੇ ਨਾਲੇ ਬਹੁਤ ਹੀ ਜਲਦੀ ਬਣ ਜਾਂਦੇ ਨੇ। ਤੁਸੀਂ ਇਹਨਾਂ ਨੂੰ ਛੋਟੀ ਮੋਟੀ ਭੁੱਖ ਵਾਸਤੇ ਜਿਹੜੇ ਆ ਬਣਾ ਕੇ ਖਾ ਸਕਦੇ ਹੋ ਅਤੇ ਬੱਚਿਆਂ ਦੇ ਟਿਫਨ ਵਿੱਚ ਵੀ ਤੁਸੀਂ ਇਹਨਾਂ ਨੂੰ ਦੇ ਸਕਦੇ ਹੋ। ਅਤੇ ਇਹਨਾਂ ਨੂੰ ਬਣਾਉਣ ਦੇ ਲਈ ਸਮਾਂ ਵੀ ਆ ਜਿਹੜਾ ਉਹ ਬਹੁਤ ਘੱਟ ਲੱਗਦਾ ਏ। ਅਤੇ ਰੈਸਪੀ ਨੂੰ ਦੇਖਣ ਦੇ ਲਈ ਮੇਰੇ ਨਾਲ ਤੁਸੀਂ ਬਣੇ ਰਹੋ ਵੀਡੀਓ ਦੇ ਐਂਡ ਤੱਕ। ਅਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਪਹਿਲਾਂ ਮਿਲ ਸਕੇ। ਚਲੋ ਰੈਸਪੀ ਬਣਾਉਣ ਦੇ ਲਈ ਆਪਾਂ ਤਿਆਰੀ ਸ਼ੁਰੂ ਕਰਦੇ ਹਾਂ। ਮੈਂ ਦੋ ਆਲੂ ਨੇ ਉਹ ਛਿੱਲ ਕੇ ਧੋ ਕੇ ਰੱਖ ਲਏ ਨੇ ਅਤੇ ਦੋ ਲਏ ਨੇ ਮੈਂ ਮੀਡੀਅਮ ਸਾਈਜ਼ ਦੇ ਪਿਆਜ਼। ਅਤੇ ਹੁਣ ਆਪਾਂ ਨੇ ਪਿਆਜ਼ਾਂ ਨੂੰ ਆ ਜਿਹੜਾ ਉਹ ਲੰਬਾ ਲੰਬਾ ਕੱਟ ਲੈਣਾ ਹੈ। ਪਿਆਜ਼ ਨੇ ਜਿਹੜੇ ਤੁਸੀਂ ਬਰੀਕ ਵੀ ਕੱਟ ਸਕਦੇ ਹੋ, ਮੈਂ ਥੋੜ੍ਹੇ ਜਿਹੇ ਲੰਬਾਈ 'ਚ ਲਏ ਨੇ। ਅਤੇ ਇਸੇ ਤਰ੍ਹਾਂ ਇਹਨਾਂ ਨੂੰ ਆਪਾਂ ਨੇ ਕੱਟ ਕੇ ਇੱਕ ਸਾਈਡ 'ਤੇ ਰੱਖ ਲੈਣਾ। ਅਤੇ ਨਾਲ ਹੀ ਜਿਹੜੇ ਦੋ ਮੈਂ ਆਲੂ ਲਏ ਸੀ ਉਹਨਾਂ ਦਾ ਆਪਾਂ ਨੇ ਕੱਦੂਕਸ਼ ਕਰਾਂਗੇ। ਅਤੇ ਪਿਆਜ਼ਾਂ ਦੇ ਤੁਸੀਂ ਇਸ ਤਰ੍ਹਾਂ ਜਿਹੜੇ ਲੱਛੇ ਨੇ ਉਹ ਖੋਲ੍ਹ ਲੈਣੇ ਨੇ ਤਾਂ ਕਿ ਪਿਆਜ਼ ਨੇ ਜਿਹੜੇ ਆਪਣੇ ਉਹ ਸਾਰੇ ਇਕੱਲੇ ਇਕੱਲੇ ਹੋ ਜਾਣ। ਅਤੇ ਹੁਣ ਆਪਾਂ ਨੇ ਆਲੂਆਂ ਨੂੰ ਕੱਦੂਕਸ ਕਰਕੇ ਰੱਖ ਲੈਣਾ ਹੈ। ਕੱਦੂਕਸ ਤੁਸੀਂ ਮੋਟੇ ਪਾਸੇ ਨਾਲ ਹੀ ਕਰਨਾ ਹੈ, ਜ਼ਿਆਦਾ ਬਰੀਕ ਦੇ ਨਾਲ ਕਰੋਗੇ ਤਾਂ ਉਹ ਜਿਹੜੇ ਲੱਛੇ ਨੇ ਉਹ ਇੱਕਦਮ ਖੁੱਲ੍ਹਣਗੇ ਨਹੀਂ, ਉਹ ਜੁੜੇ ਜੁੜੇ ਜਿਹੇ ਹੋ ਜਾਣਗੇ। ਅਤੇ ਆਪਾਂ ਨੇ ਮੋਟੇ ਪਾਸੇ ਦੇ ਨਾਲ ਦੋਨੇ ਆਲੂ ਨੇ ਜਿਹੜੇ ਇਹ ਕੱਦੂਕਸ ਕਰਕੇ ਰੱਖ ਲਏ ਨੇ। ਅਤੇ ਨਾਲ ਹੀ ਆਪਾਂ ਨੇ ਇਹਨਾਂ ਨੂੰ ਇੱਕ ਬਾਊਲ ਦੇ ਵਿੱਚ ਪਾਣੀ ਲੈ ਕੇ ਉਹਦੇ ਵਿੱਚ ਪਾ ਦੇਵਾਂਗੇ ਤਾਂ ਕਿ ਜਿਹੜਾ ਇਹਦਾ ਸਟਾਰਚ ਆ ਸਾਰਾ ਨਿਕਲ ਸਕੇ ਅਤੇ ਆਪਣੇ ਜਿਹੜੇ ਪਕੌੜੇ ਨੇ ਉਹ ਵਧੀਆ ਬਣ ਸਕਣ। ਚੰਗੀ ਤਰ੍ਹਾਂ ਮਲ ਮਲ ਕੇ ਆਪਾਂ ਨੇ ਇਹਨਾਂ ਨੂੰ ਧੋ ਲੈਣਾ। ਅਤੇ ਇਸ ਤੋਂ ਬਾਅਦ ਆਪਾਂ ਨੇ ਜਿਹੜੇ ਚਾਰ ਤੋਂ ਪੰਜ ਬ੍ਰੈਡ ਲਏ ਨੇ, ਬ੍ਰੈਡਾਂ ਨੂੰ ਆਪਾਂ ਪਾਣੀ ਦੇ ਵਿੱਚ ਡਿੱਪ ਕਰਕੇ ਚੰਗੀ ਤਰ੍ਹਾਂ ਹੱਥਾਂ ਨਾਲ ਘੁੱਟ ਕੇ ਨਿਚੋੜ ਲੈਣਾ। ਅਤੇ ਜਿਹੜੇ ਆਲੂ ਲਏ ਸੀ ਮੈਂ ਉੱਥੇ ਮੇਰਾ ਕੈਮਰਾ ਜਿਹੜਾ ਆਫ ਹੋ ਗਿਆ ਸੀਗਾ ਅਤੇ ਆਲੂਆਂ ਨੂੰ ਮੈਂ ਚੰਗੀ ਤਰ੍ਹਾਂ ਨਿਚੋੜ ਕੇ ਇੱਕ ਬਾਊਲ ਦੇ ਵਿੱਚ ਕੱਢ ਲਿਆ ਸੀ। ਅਤੇ ਹੁਣ ਆਪਾਂ ਬ੍ਰੈਡ ਨੇ ਜਿਹੜੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਨਿਚੋੜ ਲੈਣਾ, ਇਹਨਾਂ ਦਾ ਸਾਰਾ ਪਾਣੀ ਆ ਜਿਹੜਾ ਉਹ ਕੱਢ ਕੇ ਆਪਾਂ ਨੇ ਇੱਕ ਪਾਸੇ ਰੱਖ ਦੇਣੇ ਨੇ। ਇਸੇ ਤਰ੍ਹਾਂ ਚਾਰ ਤੋਂ ਪੰਜ ਬ੍ਰੈਡ ਲਏ ਨੇ ਆਪਾਂ ਨੇ, ਦੋ ਆਲੂਆਂ ਦੇ ਹਿਸਾਬ ਨਾਲ ਚਾਰ ਤੋਂ ਪੰਜ ਬ੍ਰੈਡ ਨੇ ਜਿਹੜੇ ਉਹ ਸਹੀ ਨੇ। ਤੁਸੀਂ ਕੁਆਂਟਿਟੀ ਆ ਜਿਹੜੀ ਵੱਧ ਘੱਟ ਵੀ ਕਰ ਸਕਦੇ ਹੋ। ਅਤੇ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਹੁਣ ਹੱਥਾਂ ਦੇ ਨਾਲ ਮੈਸ਼ ਕਰ ਲੈਣਾ।
ਆਪਾਂ ਨੂੰ ਇਸ ਦਾ ਜਿਹੜਾ ਘੋਲ ਬਣਾਉਣ ਦੇ ਲਈ ਬੈਟਰ ਤਿਆਰ ਕਰਾਂਗੇ ਜਿਹੜਾ ਆਪਾਂ ਪਕੌੜਿਆਂ ਦਾ, ਇਹਦੇ ਵਿੱਚ ਆਪਾਂ ਨੂੰ ਪਾਣੀ ਦੀ ਜ਼ਰੂਰਤ ਨਹੀਂ ਪਊਗੀ। ਆਪਾਂ ਨੇ ਜਿਹੜਾ ਮਤਲਬ ਕਿ ਇਹਦਾ ਮੋਇਸਚਰ ਆ, ਇੰਨੇ ਕੁ ਦੇ ਨਾਲ ਹੀ ਆਪਾਂ ਨੇ ਜਿਹੜਾ ਇਹ ਬੈਟਰ ਆ ਤਿਆਰ ਕਰ ਲੈਣਾ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਜਿਹੜੇ ਪਿਆਜ਼ ਕੱਟ ਕੇ ਰੱਖੇ ਹੋਏ ਸੀਗੇ ਉਹ ਐਡ ਕਰ ਦੇਣੇ ਨੇ ਅਤੇ ਨਾਲ ਹੀ ਆਪਾਂ ਆਪਣੇ ਬੇਸਿਕ ਜਿਹੜੇ ਮਸਾਲੇ ਹੁੰਦੇ ਨੇ ਉਹ ਐਡ ਕਰਾਂਗੇ। ਮਸਾਲੇ ਨੇ ਤੁਸੀਂ ਘੱਟ ਵੱਧ ਆਪਣੀ ਚੁਆਇਸ ਦੇ ਅਕੋਰਡਿੰਗ ਵੀ ਲੈ ਸਕਦੇ ਹੋ। ਅਤੇ ਨਾਲ ਹੁਣ ਆਪਾਂ ਨੇ ਇਹਦੇ ਵਿੱਚ ਤਿੰਨ ਚਮਚੇ ਨੇ ਜਿਹੜੇ ਮੈਂ ਉਹ ਬੇਸਣ ਦੇ ਪਾਏ ਨੇ, ਤਿੰਨ ਟੇਬਲ ਸਪੂਨ। ਅਤੇ ਨਾਲ ਹੀ ਆਪਾਂ ਹੁਣ ਇਹਦੇ ਵਿੱਚ ਅੱਧਾ ਚਮਚਾ ਅਮਚੂਰ ਪਾਊਡਰ ਦਾ ਪਾਇਆ ਏ ਅਤੇ ਨਾਲ ਇੱਕ ਚਮਚਾ ਮੈਂ ਕੁੱਟੀਆਂ ਹੋਈਆਂ ਮਿਰਚਾਂ ਦਾ ਲਿਆ ਏ। ਤੁਸੀਂ ਮਿਰਚਾਂ ਨੇ ਜਿਹੜੀਆਂ ਕੱਟ ਕੇ ਵੀ ਲੈ ਸਕਦੇ ਹੋ। ਅਤੇ ਅੱਧਾ ਚਮਚਾ ਜਿਹੜਾ ਮੈਂ ਇਹਦੇ ਵਿੱਚ ਹਲਦੀ ਪਾਊਡਰ ਦਾ ਪਾਇਆ ਹੈ ਅਤੇ ਨਾਲ ਹੀ ਅੱਧਾ ਚਮਚਾ ਜਿਹੜਾ ਇਹਦੇ ਵਿੱਚ ਮੈਂ ਜੀਰੇ ਦਾ ਲਿਆ ਏ ਅਤੇ ਇੱਕ ਚਮਚਾ ਇਹਦੇ ਵਿੱਚ ਮੈਂ ਧਨੀਆ ਪਾਊਡਰ ਦਾ ਪਾਇਆ ਏ। ਇੱਕ ਚਮਚਾ ਆਪਾਂ ਨੇ ਇਹਦੇ ਵਿੱਚ ਨੂਣ ਦਾ ਐਡ ਕਰ ਲੈਣਾ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਿਕਸ ਕਰ ਲੈਣਾ। ਆਪਾਂ ਦੇਖੋ ਜਿਵੇਂ ਕਿ ਇਹਦੇ ਵਿੱਚ ਪਾਣੀ ਦਾ ਇਸਤੇਮਾਲ ਆ ਜਿਹੜਾ ਬਿਲਕੁਲ ਵੀ ਨਹੀਂ ਕੀਤਾ। ਤੁਸੀਂ ਪਾਣੀ ਆ ਜਿਹੜਾ ਜੇ ਅਗਰ ਤੁਹਾਨੂੰ ਲੋੜ ਪਵੇ ਤਾਂ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਪਾਣੀ ਬਹੁਤ ਹੀ ਧਿਆਨ ਦੇ ਨਾਲ ਐਡ ਕਰਿਓ ਤਾਂ ਕਿ ਜਿਹੜਾ ਆਪਣਾ ਡੋ ਆ ਉਹ ਜ਼ਿਆਦਾ ਪਤਲਾ ਨਾ ਹੋ ਜਾਵੇ। ਅਤੇ ਦੇਖੋ ਆਪਾਂ ਨੇ ਬਿਨਾਂ ਪਾਣੀ ਤੋਂ ਇਹ ਇਹਦੇ ਜਿਹੜਾ ਇਹਦਾ ਮੋਇਸਚਰ ਸੀਗਾ ਉਹਦੇ ਨਾਲ ਹੀ ਆਪਾਂ ਨੇ ਜਿਹੜਾ ਡੋ ਆ ਤਿਆਰ ਕਰ ਲਿਆ ਏ। ਅਤੇ ਨਾਲ ਹੀ ਆਪਾਂ ਇੱਕ ਪੈਨ ਦੇ ਵਿੱਚ ਸਰ੍ਹੋਂ ਦਾ ਤੇਲ ਆ ਜਿਹੜਾ ਉਹ ਗਰਮ ਹੋਣ ਦੇ ਲਈ ਰੱਖ ਦਿੱਤਾ ਏ। ਅਤੇ ਹੁਣ ਆਪਾਂ ਨੇ ਪਕੌੜੇ ਨੇ ਜਿਹੜੇ ਇੱਕ ਬਾਲ ਸਾਈਜ਼ ਦਾ ਸ਼ੇਪ ਦੇ ਮੈਂ ਪਕੌੜੇ ਨੇ ਜਿਹੜੇ ਉਹ ਤਿਆਰ ਕਰੂੰਗੀ। ਤੇਲ ਆਪਣਾ ਜਿਹੜਾ ਗਰਮ ਹੋ ਗਿਆ ਸੀਗਾ ਅਤੇ ਹੁਣ ਆਪਾਂ ਨੇ ਪਕੌੜੇ ਨੇ ਜਿਹੜੇ ਇਹਦੇ ਵਿੱਚ ਪਾਉਣੇ ਸ਼ੁਰੂ ਕਰਤੇ ਨੇ। ਤੇਲ ਤੁਸੀਂ ਮੀਡੀਅਮ ਹੀ ਗਰਮ ਕਰਨਾ ਹੈ, ਜ਼ਿਆਦਾ ਗਰਮ ਨਹੀਂ ਕਰਨਾ ਹੈਗਾ, ਤਾਂ ਕਿ ਜਿਹੜੇ ਪਕੌੜੇ ਨੇ ਆਪਣੇ ਮੀਡੀਅਮ ਆਇਲ ਦੇ ਵਿੱਚ ਅੰਦਰ ਤੱਕ ਪੱਕ ਸਕਣ। ਜੇਕਰ ਆਪਾਂ ਤੇਲ ਆ ਜ਼ਿਆਦਾ ਤੇਜ਼ ਕਰਾਂਗੇ ਤਾਂ ਜਿਹੜੇ ਪਕੌੜੇ ਨੇ ਆਪਣੇ ਅੰਦਰੋਂ ਜਿਹੜੇ ਨੇ ਕੱਚੇ ਰਹਿ ਜਾਣਗੇ ਅਤੇ ਬਾਹਰੋਂ ਜਿਹੜੇ ਨੇ ਇਹ ਪੱਕ ਜਾਣਗੇ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਹਲਕੇ ਹਲਕੀ ਫਲੇਮ ਦੇ ਉੱਤੇ ਪਕਾ ਲੈਣਾ ਹੈ। ਤੋ ਮੈਂ ਜਿਹੜੇ ਪਕੌੜੇ ਨੇ ਇਹ ਹਾਫ ਫਰਾਈ ਕਰਨੇ ਆ। ਤੁਹਾਨੂੰ ਜੇ ਪੂਰੇ ਤੁਸੀਂ ਪਕਾ ਕੇ ਖਾਣੇ ਆ ਤਾਂ ਇੱਕ ਵਾਰ ਪਹਿਲੀ ਵਾਰ ਦੇ ਵਿੱਚ ਪਕਾ ਕੇ ਪੂਰੇ ਖਾ ਸਕਦੇ ਹੋ। ਅਤੇ ਮੈਂ ਜਿਹੜਾ ਫੋਨ ਸੀਗਾ ਮੈਂ ਲਾਇਆ ਹੋਇਆ ਸੀਗਾ ਰਿਕਾਰਡਿੰਗ ਵਾਸਤੇ, ਉਹ ਮੇਰਾ ਮੈਮਰੀ ਫੁੱਲ ਹੋਣ ਕਰਕੇ ਉਹਦੇ 'ਚ ਦਿੱਕਤ ਆ ਗਈ ਸੀ। ਸੋ ਇਸ ਕਰਕੇ ਮੈਂ ਦੂਜੇ ਫੋਨ ਦਾ ਇਸਤੇਮਾਲ ਕਰ ਲਿਆ ਸੀਗਾ ਵਿੱਚ, ਅਤੇ ਜਿਹੜੀ ਉਹਦੀ ਕੈਮਰਾ ਕਲੈਰਿਟੀ ਉਹ ਬਿਲਕੁਲ ਵੀ ਵਧੀਆ ਨਹੀਂ ਸੀ। ਅਤੇ ਹੁਣ ਆਪਾਂ ਨੇ ਦੂਜੀ ਵਾਰ ਆ ਜਿਹੜਾ ਫਰਾਈ ਕਰਾਂਗੇ ਪਕੌੜਿਆਂ ਨੂੰ। ਅਤੇ ਦੂਜੀ ਵਾਰ ਫਰਾਈ ਕਰਨ ਨਾਲ ਪਕੌੜੇ ਜਿਹੜੇ ਬਹੁਤ ਹੀ ਵਧੀਆ ਅਤੇ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਜ਼ਿਆਦਾ ਦੇਰ ਨਹੀਂ ਰੱਖਣਾ ਹੈਗਾ, ਬਸ ਅੱਧਾ ਤੋਂ ਇੱਕ ਇੱਕ ਤੋਂ ਅੱਧਾ ਮਿੰਟ ਹੀ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਅਤੇ ਆਪਾਂ ਨੇ ਤੇਲ ਆ ਜਿਹੜਾ ਗਰਮ ਐਨ ਚੰਗੀ ਤਰ੍ਹਾਂ ਕਰ ਲੈਣਾ ਹੈ। ਅਤੇ ਇਸੇ ਤਰ੍ਹਾਂ ਜਿਹੜੇ ਪਕੌੜੇ ਨੇ ਮੈਂ ਸਾਰੇ ਇੱਦਾਂ ਹੀ ਦੂਜੀ ਵਾਰ ਫਰਾਈ ਕਰਕੇ ਕੱਢ ਲਏ ਨੇ। ਪਕੌੜੇ ਜਿਹੜੇ ਨੇ ਆਪਣੇ ਬਹੁਤ ਹੀ ਵਧੀਆ ਬਣੇ ਸੀਗੇ। ਅਤੇ ਇਸੇ ਤਰ੍ਹਾਂ ਤੁਸੀਂ ਪਕੌੜੇ ਆਪਣੇ ਬੱਚਿਆਂ ਨੂੰ, ਆਪਣੇ ਫੈਮਿਲੀ ਮੈਂਬਰਸ ਨੂੰ ਬਣਾ ਕੇ ਖਵਾ ਸਕਦੇ ਹੋ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਹੋਣ ਤਾਂ ਮੇਰੀ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਨਾਲ ਹੀ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਲੱਗੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।